ਪਾਣੀ ਬਹੁਤ ਜ਼ਿਆਦਾ ਪਿੱਛੇ, ਉਹ ਔਖੇ ਹੋ ਕੇ ਵਿਚਾਰੇ ਉਹਨੂੰ ਓਪੀਆਂ ਤੇ ਬੈਠੇ ਹੋਏ ਨੇ।
ਹੂੰ।
ਤੇ ਬਾਕੀ ਬੰਨ ਦਾ ਸਹਾਰਾ ਹੈਗਾ ਆ ਜਿਹੜਾ ਬੱਝਾ, ਇਹਦੇ ਬਾਅਦ ਤੇਰੇ ਸਾਹਮਣੇ ਬ- ਫੌਜੀ ਬੈਠੇ ਹੋਏ ਨੇ, ਉੱਥੇ ਬੈਠੇ, ਅੱਗੇ ਬੈਠੇ ਆ। ਤੇ ਪਾਣੀ ਤੇਰੇ ਸਾਹਮਣੇ ਹੈ ਪਾਣੀ, ਉਹ ਆਹ ਥੱਲੇ ਮੋਢੇ ਗਲੇ ਪੈਣ ਦੇ ਆਹ ਥੋੜ੍ਹਾ ਬਚਿਆ, ਅੱਗੋਂ ਡੁੱਬਾ ਪਿਆ ਝੋਨਾ।
ਜਿਹੜੀ ਉਹ ਕਟੀਲੀ ਤਾਰ ਹੈ, ਉਹ ਵੀ ਪਾਣੀ ਵਿੱਚ ਦਿਖਾਈ ਦਿੰਦੀ ਪਈ ਹੈ।
ਹਾਂਜੀ ਹਾਂਜੀ।
ਉਹ ਕਿੰਨੀ ਕੁ ਤਾਰ ਜਿਹੜੀ ਆ ਗਈ ਹੈ ਤੇ ਜਿਹੜੀ ਜਿਹੜੀ ਇਹਨਾਂ ਦੀ ਪੋਸਟਾਂ ਹੈਗੀਆਂ, ਕਿੰਨੀਆਂ ਕੁ ਜਿਹੜੀਆਂ ਪਾਣੀ ਦੇ ਵਿੱਚ ਆ ਚੁੱਕੀਆਂ?
ਪੋਸਟਾਂ ਬਹੁਤ ਜੀ ਕਾਫੀ ਆ ਗਈਆਂ ਵਿੱਚ ਪਾਣੀ 'ਚ।
ਹੂੰ।
ਹਾਂਜੀ।
ਤੇ ਫਿਰ ਇਹਨਾਂ ਨੂੰ ਪੈਟਰੋਲਿੰਗ ਕਰਨ ਵਾਸਤੇ ਨਹੀਂ ਮੁਸ਼ਕਲ ਆਉਂਦੀ?
ਇਹ ਨਾ ਬੋਟ ਚ ਬੋਟ ਤੇ ਜਾਂਦੇ ਆ ਅੱਗੇ ਤੇ ਉੱਥੇ ਜੋੜੀ ਆਦੀ ਲਾ ਕੇ ਫਿਰ ਵਾਪਸ ਇੱਥੇ ਆ ਜਾਂਦੇ ਬਾਹਰ।
ਹੂੰ। ਓਕੇ।
ਤੇ ਪਾਣੀ ਪਿੰਡਾਂ ਦਾ ਇਲਾਕਾ ਬਹੁਤ ਡੁੱਬਾ, ਸਾਰਾ ਪਾਣੀ ਪਾਣੀ ਦੇ ਖੜਾ। ਜਿਹਨੇ ਦੱਸਿਆ ਮੁੰਡੇ ਨੇ ਪਾਣੀ ਇਹਨੇ ਮੂ- ਇੰਨੇ ਪਿੰਡਾਂ 'ਚ ਪਾਣੀ ਪਾਣੀ ਪਿੰਡ ਇੰਨੇ ਪਿੰਡਾਂ ਦਾ ਪਾਣੀ ਤੇਰਾ ਨੁਕਸਾਨ ਹੋਇਆ ਪਿਆ।
ਹੁਣ ਬੀਐਸਐਫ ਹੀ ਜਿਹੜੀ ਆ ਹੁਣ ਉੱਚੇ ਬੰਨਾਂ ਤੇ ਆ ਗਈ ਹੈ।
ਹਾਂਜੀ ਹਾਂਜੀ।
ਹਾਲਾਤ ਸਰ ਜੀ, ਅਜੇ ਤਾਂ ਪਾਣੀ ਤੁਸੀਂ ਬੰਨ ਤੋਂ ਪਿੱਛੇ ਆ, ਤੋ ਆਹ ਦੇਖਦੇ ਹੀ ਪਏ ਹੋ, ਪਾਣੀ ਤਾਂ ਬਹੁਤ ਆਇਆ ਹੋਇਆ ਹੈ।
ਹੂੰ।
ਤੇ ਲੇਕਿਨ ਫਸਲਾਂ ਦਾ ਨੁਕਸਾਨ ਹੈ ਜਿਹੜਾ ਉਹ ਸਾਡਾ ਬਹੁਤ ਜ਼ਿਆਦਾ ਹੈ।
ਕਿੰਨੀਆਂ ਫਸਲਾਂ ਆ ਗਈਆਂ ਪਾਣੀ ਦੇ ਵਿੱਚ, ਕਿਹੜੇ ਕਿਹੜੇ ਪਿੰਡਾਂ ਦੀਆਂ ਆ ਗਈਆਂ?
ਇਹ ਤੋਂ ਪਿੰਡ ਤਾਂ ਬਹੁਤ ਜ਼ਿਆਦਾ ਨੇ, ਬਸਤੀ ਰਾਮ ਲਾਲ, ਅ, ਖਾਨਕੇ ਬਸਤੀ, ਚਮੜੇ ਵਾਲੀ ਬਸਤੀ, ਸੁਲਤਾਨ ਵਾਲਾ, ਨਿਜ਼ਾਮ ਵਾਲਾ ਵਗੈਰਾ ਵਗੈਰਾ, ਪਿੰਡ ਬਹੁਤ ਨੇ। ਉਹਨਾਂ ਲੋਕਾਂ ਦੀ ਆ ਜ਼ਮੀਨ ਜਿਹੜੀ ਉਹ ਪਾਣੀ ਦੇ ਵਿੱਚ ਡੁੱਬੀ ਹੋਈ ਹੈ।
ਹੂੰ।
ਤੇ ਇੱਥੇ ਅਸੀਂ ਆਰਜੀ ਬੰਨ, ਮਤਲਬ ਇਹ ਪਿੰਡਾਂ ਵਾਲਿਆਂ ਨੇ ਬੰਨ- ਬੰਨਿਆ ਹੋਇਆ ਸੀ, ਉਹ ਆਪਣਾ ਤੇਈ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆਇਆ, ਉਦੋਂ ਅ, ਰੁੜ ਗਿਆ।
ਹੂੰ। ਹੂੰ।
ਤੇ ਉਦੋਂ ਪਿੱਛੇ ਤਾਂ ਫਿਰ ਨਾ ਹੀ ਕੋਈ ਸਾਡੇ ਕੋਲੇ ਗੁੰਜਾਇਸ਼ ਰਹੀ, ਨਾ ਹੀ ਸਾਨੂੰ ਕੋਈ ਸਰਕਾਰ ਨੇ ਮਦਦ ਦਿੱਤੀ।
ਫਿਰ ਹੁਣ ਕਿਵੇਂ ਫਿਰ?
ਤੋ ਹੁਣ ਤਾਂ ਸਾਡਾ ਇਹ ਹੈ ਜੀ, ਇਹ ਬੰਨ ਜਿਹੜਾ ਹੈ ਸਰਕਾਰ ਲਵੇ ਤੇ ਪੱਕਾ ਕਰ ਦੇਵੇ ਤੇ।
ਪਿੰਡ ਜੀ ਬਸਤੀ ਰਾਮ ਲਾਲ, ਨਵਾਂ ਪਿੰਡ ਜਮਸ਼ੇਰ, ਨਿਜ਼ਾਮ ਵਾਲਾ, ਸੁਲਤਾਨ ਵਾਲਾ, ਚਮੜਿਆਂ ਵਾਲੀ ਬਸਤੀ, ਖਾਨਕੀ ਬਸਤੀ, ਬਸਤੀ ਲੱਧੂ ਵਾਲੀ। ਇਹ ਫਸਲ ਬਹੁਤ ਬਰਬਾਦ ਹੋਈ ਹੈ, ਪੱਚੀ ਸੌ ਏਕੜ ਫਸਲ ਬਰਬਾਦ ਹੋ ਗਈ ਇਸ ਪਾਣੀ ਨਾਲ।
ਤੇ ਹੁਣ ਕੀ ਹਾਲਾਤ ਨੇ ਇਸ ਟਾਈਮ ਕੋਈ ਫਿਰ ਕਿਸ ਤਰ੍ਹਾਂ ਮਤਲਬ ਚੱਲਦਾ ਪਿਆ ਕਿਸਾਨਾਂ ਦਾ?
ਕਿਸਾਨਾਂ ਦਾ ਜੀ ਬਹੁਤ ਮਾੜਾ, ਜਿਹੜੀ ਹੁਣ ਜ਼ਮੀਨ ਝੋਨਾ ਥੱਲੇ ਆ ਗਿਆ, ਉਹ ਤਾਂ ਹੁਣ ਬਚਣਾ ਨਹੀਂ, ਉਹ ਤਾਂ ਗਲ ਗਿਆ ਥੱਲੇ।
ਹੂੰ।
ਹਾਲਾਤ ਤਾਂ ਮਾੜੇ ਹੀ ਨੇ ਹੁਣ।
ਫਿਰ ਹੁਣ ਤੁਸੀਂ ਪ੍ਰਸ਼ਾਸਨ ਵੱਲੋਂ ਜਾਂ ਕੋਈ ਸਹਾਇਤਾ ਜਾਂ ਕੋਈ ਮੰਗ ਕੀ ਕਰਦੇ ਹੋ?
ਪ੍ਰਸ਼ਾਸਨ ਨੂੰ ਅਸੀਂ ਤਾਂ ਇਹ ਜਾਣੇ ਸਾਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ, ਜਿਹੜਾ ਸਾਡਾ ਨੁਕਸਾਨ ਹੋਇਆ ਹੈ, ਮੁਆਵਜ਼ਾ ਮਿਲਣਾ ਚਾਹੀਦਾ।
ਹੂੰ। ਹੂੰ।
ਹੂੰ।
ਪਹਿਲਾਂ ਵੀ ਭਾਜੀ ਪਾ- ਪਾਣੀ ਆਇਆ ਸੀ, ਉਦੋਂ ਵੀ ਲੋਕਾਂ ਦੀ ਸਾਰ ਲੈਣ ਵਾਸਤੇ ਆਏ ਸੀ ਕੋਈ ਕਿ ਜਾਂ ਇਹੋ ਜਿਹੇ ਹਾਲਾਤ ਸੀਗੇ ਵੀ ਹਮੇਸ਼ਾ ਹੀ ਤੁਹਾਡੇ ਨਾਲ ਮਤਲਬ ਕਿਸਾਨਾਂ ਨਾਲ ਇਸ ਤਰ੍ਹਾਂ ਹੀ ਹੁੰਦਾ?
ਨਹੀਂ, ਉਦੋਂ ਤਾਂ ਆਉਂਦੇ ਰਹੇ ਨੇ ਪ੍ਰਸ਼ਾਸਨ ਵਾਲੇ, ਸਾਰ ਲੈਂਦੇ ਰਹੇ।
ਓਕੇ। ਹੂੰ। ਹੂੰ।
ਐਤਕੀ ਵੀ ਆਏ, ਘਬਾਏ ਹਰੀ ਵੀ ਆਏ ਨੇ, ਪਿੰਕੀ ਹਰੀ ਵੀ ਹੋ ਗਏ ਨੇ, ਮੌਜੂਦਾ ਐਮ ਐਲ ਸੀ ਜਿਹੜੇ।
ਹੂੰ। ਹੂੰ ਹੂੰ।
ਹੂੰ।
ਠੀਕ।